ਮੇਰਾ ਨਾਮ ਜਗਰਾਤ ਸਿੰਘ ਹੈ ਜੀ ਤੇ ਮੈਂ ਪ੍ਰਾਈਵੇਟ ਲਾਈਨਮੈਨ ਬਿਜਲੀ ਬੋਰਡ ਦੇ ਵਿੱਚ CHB ਵਿੱਚ ਕੰਮ ਕਰਦਾ ਹਾਂ ਹਾਂ ਜੀ ਮੈਂ ਉੱਥੇ ਜੌਬ ਕਰਦਾ ਹਾਂ ਜੀ ਕੀ ਹੋਇਆ ਅੱਜ ਇਨਸੀਡੈਂਟ ਇਹ ਸਰ ਸਾਡੇ ਮੁਲਾਜ਼ਮ ਦੇ ਨਾਲ CHB ਦੇ ਨਾਲ ਜੀ ਆਪਣੇ ਸਾਹਨੇ ਵਾਲ ਡਿਵੀਜ਼ਨ ਤੋਂ ਨੇ ਜੌਬ ਕਰਦੇ ਆ ਜੀ ਉਹਨਾਂ ਦੇ ਨਾਲ ਹਾਦਸਾ ਹੋਇਆ ਜੀ ਇਹ ਉਹਨਾਂ ਦਾ ਨਾਮ ਦੀਪਕ ਸੰਜੇ ਸੰਜੇ ਸਿੰਘ ਸੰਜੇ ਸਿੰਘ ਹਾਂ ਤੇ ਹੋਇਆ ਕੀ ਉਹਨਾਂ ਨੂੰ ਹਾਦਸਾ ਕੀ ਹੋਇਆ ਉਹਨਾਂ ਦੇ ਨਾਲ ਸਰ ਜਿਵੇਂ ਲਾਈਨ ਤੇ ਕੰਮ ਕਰਦੇ ਸੀਗੇ ਜੀ ਉੱਥੋਂ ਲਾਈਨ ਨੂੰ ਬੰਦ ਕਰਵਾਈ ਹੋਈ ਸੀ ਨਾ ਜਾਣੀ ਕਿਤੋਂ ਜਨਰੇਟਰ ਦੀ ਬੈਕਾਈ ਜਾਂ ਕੀ ਹੋਇਆ ਉਹਦੇ ਕਾਰਨ ਉਹਨਾਂ ਨੂੰ ਹਾਈ ਵੋਲਟੇਜ ਕਰੰਟ ਲੱਗਣ ਕਾਰਨ ਉਹਨਾਂ ਦਾ ਉੱਪਰੋਂ ਮਤਲਬ ਕਰੰਟ ਲੱਗਣ ਦੀ ਵਜ੍ਹਾ ਕਰਕੇ ਡੈਥ ਹੋ ਗਈ ਉਹਨਾਂ ਦੀ ਉਹ ਆਪਣੀ ਜਾਨ ਗਵਾ ਬੈਠੇ ਜੀ ਇਹ ਕੋਈ ਪਹਿਲਾ ਹਾਦਸਾ ਨਹੀਂ ਆ ਵੀ ਇਹ ਪਹਿਲੀ ਵਾਰ ਹੋਇਆ ਅਕਸਰ ਇਹ ਬਹੁਤ ਲੰਬੇ ਟਾਈਮ ਤੋਂ ਸਾਡੇ ਨਾਲ ਚੱਲਦਾ ਆ ਰਿਹਾ ਵਾ ਤੇ ਅਸੀਂ ਸਮੇਂ-ਸਮੇਂ ਸਰ ਇਹ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਪਿਛਲੀਆਂ ਸਰਕਾਰਾਂ ਨੂੰ ਵੀ ਮੌਜੂਦਾ ਸਰਕਾਰ ਨੂੰ ਵੀ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਅਪੀਲ ਕਰਦੇ ਰਹਿੰਦੇ ਹਾਂ ਕਿ ਸਾਡੇ ਜਿਹੜੇ ਇਹ ਰੋਜ਼ਗਾਰ ਆ ਇਹਨੂੰ ਪੱਕਾ ਕੀਤਾ ਜਾਵੇ ਤਾਂ ਕਿ ਸਾਡੇ ਜਿਹੜੇ ਪਰਿਵਾਰਾਂ ਦੀ ਸੇਫਟੀ ਆ ਉਹ ਹੋ ਸਕੇ ਪਰਿਵਾਰਾਂ ਦੀ ਸੇਫਟੀ ਹੋਗੇ ਸਾਡਾ ਰੋਜ਼ਗਾਰ ਪੱਕਾ ਹੋਊਗਾ ਸਾਨੂੰ ਪਤਾ ਹੈ ਕਿ ਜੇ ਸਾਡੇ ਨਾਲ ਕੋਈ ਅਨਸੁਖਾਵੀ ਘਟਨਾ ਵਾਪਰਦੀ ਹੈ ਜਾਂ ਅਸੀਂ ਅੰਗਹੀਣ ਹੋ ਜੰਨਾ ਹੈ ਕਈ ਸਾਡੇ ਮੁਲਾਜ਼ਮ ਇਹੋ ਜਿਹੇ ਵੀ ਨਹੀਂ ਕਈ ਜਿਨ੍ਹਾਂ ਦੀਆਂ ਜਾਨਾਂ ਤਾਂ ਨਹੀਂ ਗਈਆਂ ਬਟ ਉਹ ਅੰਗਹੀਣ ਹੋ ਗਏ ਜੀ ਉਹਨਾਂ ਜਿਹੜੇ ਹੁਣ ਮੰਨ ਲਓ ਕਿ ਕਿਸੇ ਮੁਲਾਜ਼ਮ ਦੀ ਸਾਡੇ ਡੈਥ ਹੋ ਜਾਂਦੀ ਉਹਨੂੰ ਕੁਝ ਨਾ ਕੁਝ ਮੁਆਵਜ਼ਾ ਮਿਲ ਜਾਂਦਾ ਬਟ ਜਿਹੜੇ ਅੰਗਹੀਣ ਹੋ ਜਾਂਦੇ ਆ ਜੀ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਬਟ ਹੁਣ ਪਰਿਵਾਰ ਤੱਕ ਕਿਤੋਂ ਨਾ ਕਿਤੋਂ ਚਲਾਉਣਾ ਹੀ ਆ ਜੀ ਫਿਰ ਉਹਨਾਂ ਦਾ ਪਰਿਵਾਰ ਜਿਹੜਾ ਪਿੱਛੋਂ ਗੁਜ਼ਾਰਾ ਵਾ ਉਹ ਬੜਾ ਮੁਸ਼ਕਿਲ ਹੋ ਜਾਂਦਾ ਵਾ ਜੀ ਹਾਂਜੀ ਇਹ ਚੀਜ਼ ਆ ਜੀ ਤੇ ਅਸੀਂ ਸਮੇਂ-ਸਮੇਂ ਸਿਰ ਸਰਕਾਰਾਂ ਨੂੰ ਵੀ ਇਸ ਚੀਜ਼ ਬਾਰੇ ਬੜੀ ਵਾਰ ਕਿਹਾ ਕਿ ਸਾਡੇ ਜਿਹੜਾ ਰੋਜ਼ਗਾਰਾਂ ਨੂੰ ਪੱਕਾ ਕੀਤਾ ਜਾਵੇ ਤਾਂ ਕਿ ਜੇ ਸਾਡੇ ਨਾਲ ਕੋਈ ਘਟਨਾ ਵਾਪਰਦੀ ਆ ਸਾਡੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੂੰ ਪੈਨਸ਼ਨ ਲੱਗੇ ਤੇ ਇੱਕ ਨੂੰ ਤਾਂ ਨੌਕਰੀ ਮਿਲੇ ਤਾਂ ਕਿ ਪਰਿਵਾਰ ਦਾ ਜਿਹੜਾ ਸਾਡਾ ਪਿੱਛੇ ਪਰਿਵਾਰ ਆ ਉਹਦਾ ਜਿਹੜਾ ਗੁਜ਼ਾਰਾ ਵਾ ਉਹ ਸਹੀ ਤਰ੍ਹਾਂ ਢੰਗ ਨਾਲ ਹੋ ਸਕੇ ਜੀ ਸਾਡੀ ਯੂਨੀਅਨ ਦੇ ਵਿੱਚ ਇਸ ਵਾਕਿਆ ਨੂੰ ਲੈ ਕੇ ਕਿਸੇ ਤੇ ਕੀ ਅੰਦਾਸ਼ਾਤ ਹੈਗੀ ਹੈ ਸਾਡੀ ਯੂਨੀਅਨ ਨੂੰ ਲੈ ਕੇ ਇਸ ਚੀਜ਼ ਦੀ ਬਹੁਤ ਡਰ ਆ ਜੀ ਕਈ ਮੁਲਾਜ਼ਮ ਤਾਂ ਸਾਡੇ ਇਦਾਂ ਜੇ ਵੀ ਜਦੋਂ ਇਦਾਂ ਜਾ ਹਾ ਸਕਦੇ ਵੀ ਵਾਪਰਦਾ ਵਾ ਤਾਂ ਉਹ ਇਹੀ ਗੱਲ ਕਹਿੰਦੇ ਆ ਕਿ ਅਸੀਂ ਯਾਰ ਕੰਮ ਛੱਡ ਦਈਏ ਕਿਉਂਕਿ ਸਾਡਾ ਰੋਜ਼ਗਾਰ ਆ ਜਿਹੜਾ ਉਹ ਇੱਕ ਤਾਂ ਪੱਕਾ ਨਹੀਂ ਹੈ ਕੱਚਾ ਵਾ ਜਿਨ੍ਹਾਂ ਦੇ ਹੁਣ ਮਤਲਬ ਅੰਗ ਜਿਵੇਂ ਕਿਸੇ ਦੇ ਕਰੰਟ ਲੱਗ ਗਿਆ ਜੀ ਉਹਨਾਂ ਦੀ ਬਾਹ ਚਲੇਗੀ ਕਿਸੇ ਦੀ ਲੱਤ ਚਲੇਗੀ ਜਾਂ ਡਿੱਗਣ ਦੇ ਕਾਰਨ ਕੁਝ ਵੀ ਹੁੰਦਾ ਆ ਠੀਕ ਆ ਉਹਨਾਂ ਨੂੰ ਕੁਝ ਨਹੀਂ ਜੀ ਮਿਲਦਾ ਹੈਗਾ ਇਹ ਚੀਜ਼ ਆ ਉਹ ਫਿਰ ਹੁਣ ਕਈ ਸਾਡੇ ਮੁਲਾਜ਼ਮ ਇਸ ਚੀਜ਼ ਵਰਕੇ ਕਰਕੇ ਵੀ ਭੱਜਾ ਨੂੰ ਫਿਰਦੇ ਆ ਜੀ। ਜਿਹੜਾ ਸੰਜੀਤ ਜੀ ਦੀ ਡੈਥ ਹੋਈ ਹੈ ਉਹਦੀ ਉਮਰ ਕਿੰਨੀ ਸੀ ਤੇ ਕਿਹੜੀ ਜਗ੍ਹਾ ਕੰਮ ਕਰ ਰਿਹਾ ਸੀਗਾ? ਉਹਦੀ ਉਮਰ ਕੁਛ ਖਾਸ ਨਹੀਂ ਸੀ ਜੀ ਬੱਚੇ ਛੋਟੇ ਛੋਟੇ ਹੀ ਨੇ ਇਹੀ ਕੁਛ ਵੱਧ ਤੋਂ ਵੱਧ 40 ਦੇ ਨੇੜੇ ਹੋਊਗਾ। ਹਾਂਜੀ ਵਿਆਹਿਆ ਹੋਇਆ ਸੀਗਾ ਜੀ ਬੱਚੇ ਉਹਦੇ ਦੋ ਦੋ ਤਿੰਨ ਬੱਚੇ ਨੇ ਜੀ। ਇੱਥੇ ਸੈਟਲ ਸੀਗਾ ਲੁਧਿਆਣੇ। ਹਾਂਜੀ ਉਹ ਲੁਧਿਆਣੇ ਤੇ ਸੈਟਲ ਸੀ ਹੈਗਾ ਪ੍ਰਵਾਸੀ ਪਰਿਵਾਰ ਆ ਜੀ ਉਹ। ਕਦ ਤੋਂ ਲੁਧਿਆਣੇ ਕੰਮ ਕਰ ਰਿਹਾ ਸੀ ਬਿਜਲੀ ਭਾਗ। ਲੁਧਿਆਣੇ ਉਹ ਬਿਜਲੀ ਭਾਗ ਦੇ ਵਿੱਚ ਬੜੇ ਲੰਬੇ ਹਾਂਜੀ ਤਕਰੀਬਨ ਕੋਸ਼ਿਸ਼ 7-8 ਸਾਲ ਦੇ ਕਰੀਬ ਹੋਣ ਚੱਲੇ ਨੇ ਪਰਿਵਾਰ ਕਿੱਥੇ ਉਹਦੇ ਪਰਿਵਾਰ ਨੂੰ ਦੱਸਿਆ ਗਿਆ ਪਰਿਵਾਰ ਦੇ ਉਹਦੇ ਨੂੰ ਦੱਸਿਆ ਗਿਆ ਜੀ ਤੇ ਉਹ ਇੱਥੇ ਉਹਨਾਂ ਦਾ ਬੇਟਾ ਆ ਬਹੁਤ ਛੋਟਾ ਆ ਉਹ ਚਲੋ ਇਸ ਚੀਜ਼ ਪਿੱਛੋਂ ਪ੍ਰਵਾਸੀ ਨੇ ਜੀ ਸਮਸਤੀਪੁਰ ਸਮਸਤੀਪੁਰ ਤੋਂ ਹੈ ਨਹੀਂ ਜੀ ਜਿਹੜੀ ਇਹ ਘਟਨਾ ਹੋਈ ਆ ਵੱਡੇ ਅਫਸਰਾਂ ਨੂੰ ਦੱਸਿਆ ਗਿਆ ਇਹਦੇ ਬਾਰੇ ਹਾਂਜੀ ਬਿਲਕੁਲ ਜੀ ਉਹਨਾਂ ਦੀ ਨਿਗਰਾਨੀ ਚ ਆ ਜੀ ਜਿਹੜੀ ਸਬ ਡਿਵੀਜ਼ਨ ਦੇ ਵਿੱਚ ਇਹ ਹਾਦਸਾ ਵਾਪਰਿਆ ਆ ਉਹਨਾਂ ਨੂੰ ਇਸ ਇਸ ਚੀਜ਼ ਬਾਰੇ ਪਤਾ ਆ ਤੇ ਕਿਹੜੇ ਲੱਕੇ ਚ ਬਿਜਲੀ ਦੀ ਮਤਲਬ ਸੈੱਟ ਕਰ ਰਹੇ ਸੀ ਜਿੱਥੇ ਉਹਨੂੰ ਕਰੰਟ ਪਿਆ ਇਹ ਸਰ ਸਾਹਨੇ ਵਾਲ ਸਾਈਡ ਸੀ ਹਾਂਜੀ ਹਾਂ ਠੀਕ ਹੈ ਸਾਨੇ ਵਾਲ ਸਾਈਡ ਹੈ ਹਾਦਸਾ ਵਾਪਰਿਆ ਅਪੀਲ ਕੀ ਕਰਦੇ ਸਰ ਇਹੀ ਅਪੀਲ ਆ ਕਿ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਜੀ ਤਾਂ ਕਿ ਜੋ ਜਿਹੜਾ ਮੈਂਬਰ ਚਲੇ ਗਿਆ ਉਹਦੀ ਹੁਣ ਕਾਟ ਤੇ ਨਹੀਂ ਜੀ ਪੂਰੀ ਕੀਤੀ ਜਾ ਸਕਦੀ ਪਰਿਵਾਰ ਨੂੰ ਬਟ ਜਿਹੜਾ ਪਿੱਛੇ ਪਰਿਵਾਰ ਬਚ ਗਿਆ ਆ ਪਿੱਛੇ ਰਹਿ ਗਿਆ ਆ ਹੁਣ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਸਾਡੇ ਰੋਜ਼ਗਾਰ ਨੂੰ ਪੱਕਾ ਕੀਤਾ ਜਾਵੇ ਇਹ ਚੀਜ਼ ਹੈ ਜੀ ਠੀਕ ਹੈ ਕੀ ਨਾਮ ਹੈ ਸਰ ਅਵਤਾਰ ਸਿੰਘ ਨਾਮ ਹੈ ਮੇਰਾ ਕੀ ਕੰਮ ਕਰਦੇ ਹੋ ਸਰ ਸੀਐਚਬੀ ਲੈਣ ਮੈਂ ਜੀ ਇਹ ਕਿੱਥੇ ਕੰਮ ਕਰਦੇ ਆਗਰ ਨਗਰ ਦੀ ਬੀਜਨ ਜੀ ਕੀ ਹੋਇਆ ਜਹਾਸਾ ਕਿਦੇ ਨਾਲ ਹੋਇਆ ਔਰ ਕਿੱਥੇ ਹੋਇਆ ਸਾ ਜਿਹੜਾ ਹਾਸਾ ਹੋਇਆ ਸਾਨੇয়াল ਹੋਇਆ ਜੀ ਮੁੰਡੇ ਦਾ ਜਿਹੜਾ ਜਿਹੜਾ ਕੰਮ ਮੁੰਡੇ ਜਿਹੜਾ ਦਸਤਰ ਪਤਾ ਕੀਤਾ ਆਪਾਂ ਜਿਹੜੇ ਮੁੰਡੇ ਦੇ ਨਾਲ ਸੀਗਾ ਉਹ ਆ ਸੰਜੇ ਸ਼ਾਹ ਜੀ ਉਹਦਾ ਮੁੰਡਾ ਜਿਹੜਾ ਹੈਲਪਰ ਸੀਗਾ ਜਿਹੜਾ ਮਦ ਨਵਾਂ ਮੁੰਡਾ ਲੱਗਾ ਸੀਗਾ ਉਹ ਮੰਗਲੀ ਫੀਡਰ ਸੀਗਾ ਆਪਣੇ ਫਰੈਂਡ ਕੋਲੀ ਦੇ ਨਾਲ ਠੀਕ ਹੈ ਕੰਮ ਕਰਨਗੇ ਏਪੀ ਫਲਟ ਤੇ ਬੰਦ ਸੀ ਫੀਡਰ ਜਦੋਂ ਉਹਨਾਂ ਨੇ ਜੋ ਆਪਣੇ ਜੀ ਸਾਹਿਬ ਨੇ ਵੀ ਗੱਲ ਕੀਤੀ ਜੀ ਸਾਹਿਬ ਕਹਿੰਦੇ ਇਹ ਫੀਡਰ ਸਾਡਾ ਬੰਦ ਹੈ ਸੋਚ ਕੇ ਜੇ ਕੰਮ ਕਰ ਲਓ ਚਲੋ ਉਹਨਾਂ ਨੇ ਸੇ ਉੱਪਰ ਚੜ ਕੇ ਬੰਦੇ ਨੇ ਦੋ ਦਸਤਾਨੇ ਪਾਇਆ ਜਦੋਂ ਉਹਨਾਂ ਸੋਚ ਕੱਟੀ ਇੱਕ ਬੁਲੇਟ ਅੰਦਰ ਰਹਿ ਗਿਆ ਤਿੰਨ ਬੁਲੇਟ ਹੁੰਦੇ ਆ ਉਹਨਾਂ ਇੱਕ ਬੁਲੇਟ ਅੰਦਰ ਰਹਿ ਗਿਆ ਚਲ ਕਹਿੰਦਾ ਕੋਈਆਂ ਜੇ ਫੋਲਡਰ ਤੇ ਬੰਨਦੀ ਆ ਹੱਥ ਨਾਲ ਬਾਹਰ ਕੱਢ ਦਿੰਨਾ ਉਹ ਕਿਸੇ ਬੈਕ ਆ ਗਈ ਬੈਕ ਕਰਕੇ ਥੇਲੇ ਡੇਗ ਗਿਆ ਮੌਕੇ ਤੇ ਉਥੇਲੇ ਪੱਕਾ ਹੋਣ ਕਰਕੇ ਚਾਈ ਹੱਟ ਲੱਗ ਗਈ ਉਹਨੂੰ ਹਸਪੀਟਲ ਲੈ ਕੇ ਫੋਟੋ ਹਸਪੀਟਲ ਲੈ ਗਏ ਹਸਪੀਟਲ ਵਾਲਿਆਂ ਨੇ ਉਹ ਚੈੱਕ ਕੀਤਾ ਕਿੰਨੇ ਦਾਰ ਬੰਦਾ ਜੱਥ ਹੋ ਗਿਆ ਠੀਕ ਹੈ ਉਥੇ ਆਪਣੇ ਕੰਮ ਇਹ ਹੈਗਾ ਹਸਤਾ ਹੈਗਾ 1:30 ਵਜੇ ਦਾਸ ਹੈਗਾ ਦੁਪਹਿਰ ਠੀਕ ਹੈ ਪਰ ਫੋਟੋਸਟਾਲਜ ਜਦੋਂ ਡਾਕਟਰ ਕਾ ਦਾਸ ਕਾ ਦੇਖ ਦਿੱਤਾ ਇੰਨਾ ਕ ਧੱਕਾ ਕਰਨਾ ਸ਼ੁਰੂ ਕਰਤਾ ਇਹ ਕਹਿੰਦੇ লাশ ਲੈ ਜਾਓ ਕਹਿੰਦੇ ਜਿੱਥੇ ਰੱਖਣੀ ਨਹੀਂ ਜਿਹੜਾ 40 ਸਾਲ ਆ ਜੀ ਪੁਲਿਸ ਸਪੈਸ਼ਨ ਵੀ ਕਹਿਣ ਲੱਗ ਗਏ ਕਿ ਹਾਂ লাশ ਨੂੰ ਇੱਥੋਂ ਲੈ ਜਾਓ ਤੇ ਫੋਟੋਸਪਟ ਤੇ ਕਹਿਣ ਲੱਗੇ ਜਿੱਥੇ ਲਾਸ਼ ਲਿਆ ਜੀ ਮੇਰੇ ਜਾਨ ਥੋੜਾ ਹੈ ਜਾਂ ਲਾਸ਼ ਦਰਾਂ ਨਾ ਨਹੀਂ ਨਹੀਂ ਮੋਕੇ ਰਾਸਤੇ ਜਾਂਦੇ ਜਾਂਦੇ ਜੀ ਉਥੇ ਉਹਨੇ ਦਿੱਤ ਜਾਂਦੇ ਜਾਂਦੇ ਨੇ ਕੋਈ ਸੰਜੀਤ ਸਿੰਘ ਨਾਮ ਦਾ ਹੱਸਾ ਹਾਂ ਹਾਂ ਜੀ ਸੰਜੀਤ ਸ਼ਾਹ ਹਾਂ ਜੀ ਜੀ ਦੀ ਉਮਰ ਕਿੰਨੀ ਸੀ ਤੇ ਵਿਆਹ ਹੋਇਆ ਸੀ ਹਾਂ ਜੀ ਹਾਂ ਜੀ ਇਹਦੇ ਦੋ ਇੱਕ ਬੇਟਾ ਜੀ ਇੱਕ ਬੇਟੀ ਹੈ ਜੀ ਤਿੰਨ ਉੱਤੇ ਤਿੰਨ ਬੇਟੇ ਆ ਜੀ ਤਿੰਨ ਬੱਚੇ ਹਾਂ ਜੀ ਹਾਂ ਜੀ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸਰ ਇਹ ਹੋ ਗਏ 7-8 ਸਾਲ ਹੋ ਗਏ ਲਗਤਰ ਕੰਮ ਕਰ ਰਹੇ ਹਾਂ ਪਿੱਛੋਂ ਬਿਹਾਰ ਦਾ ਇਹਨੂੰ ਹਾਂ ਜੀ ਹਾਂ ਜੀ ਆਪਣੇ ਪ੍ਰਵਾਸੀ ਬੰਦਾ ਹੈ ਇਹ ਆਪਣੇ ਤੇ ਸ਼ੁਰੂ ਤੋਂ ਸਾਡੇ ਕੰਮ ਕਰਦਾ ਹੈ 9 ਤੇ ਹੁਣ ਉਹਦੀ ਡੈੱਡ ਬੋਡੀ ਕਿੱਥੇ ਰਖਾਈ ਗਈ ਹੈ? ਆਪਾਂ ਨੇ ਸਿਵਲ ਹਸਪੀਟਲ ਹਾਂ ਜਾਂ ਤੇ ਆਪਣੇ ਹਾਂਜੀ ਮਸਜਿਦ ਚ ਰੱਖੀ ਹੋਈ ਹੈ ਜੀ ਆਪਣੇ ਤੇ ਸਵੇਰੇ ਆਪਾਂ ਸਵੇਰੇ ਕਹਿੰਦੇ ਸਵੇਰੇ ਪੁਸ਼ਟਾਉਣ ਕਰਨ ਨੂੰ ਕਹਿੰਦੇ ਆ ਜੀ ਪਰ ਇਹ ਪੁਸ਼ਟਾਉਣਾਂ ਚੇਰ ਨਹੀਂ ਹੋਣ ਦਿੰਦੇ ਜਿੰਨਾ ਚੇਰ ਸਾਨੂੰ ਇਹ ਪੱਕਾ ਵਾਦਾ ਨਹੀਂ ਕਰਦੇ ਕਿ ਇਹਦੇ ਪਰਿਵਾਰ ਨੂੰ ਕੁਛ ਰਾਸ਼ੀ ਮਿਲੂਗੀ ਹਾਂ ਆਮਾ ਜ ਮਿਲੂਗਾ ਜੀ ਇਸ ਮੌਤ ਨੂੰ ਲੈ ਕੇ ਤੁਹਾਡੀ ਯੂਨੀਅਨ ਵੱਲੋਂ ਕੋਈ ਮੰਗ ਰੱਖੀ ਗਈ ਹੈ? ਸਾਰੇ ਮੰਗਾ ਦੇ ਹੈਗੇ ਆ ਇਹ ਪਹਿਲੇ ਤੇ ਜਿਹੜੇ ਪਰਿਵਾਰ ਨੂੰ ਨੌਕਰੀ ਮਿਲੂਗੀ ਜੀ ਹਾਂ ਜੀ ਜਿਹੜੀ ਬੰਦੀ ਰਾਸ਼ੀ ਹੈ ਜਿਹੜੀ ਸਰਕਾਰ ਰ ਕਹਿੰਦੀ ਆ ਉਹ ਮਿਲੂਗੀ ਜੀ ਮੁਆਜਾ ਮਿਲੂਗਾ ਜੀ ਠੀਕ ਹੈ ਹਾਂ ਜੀ ਹਾਂ ਜੀ ਠੀਕ ਹੈ ਮਤਲਬ ਇਸ ਸ਼ਖਸ ਨੂੰ ਜਦੋਂ ਸੰਸਕਾਰ ਹੋ ਲੋ ਕੀਤਾ ਜਾਊਗਾ ਜੇ ਆ ਪੋਸਟ ਆਨ ਹੋ ਲੋ ਕੀਤਾ ਜਾਊਗਾ ਜਦੋਂ ਘੜੀਆਂ ਮੰਗਾ ਪੂਰੀਆਂ ਹੋਣਗੀਆਂ ਹਾਂ ਜੀ ਹਾਂ ਜੀ ਹਾਂ ਜੀ ਇਹ ਆਪਣਾ ਸਵੇਰੇ ਆਵਾਂਗੇ ਫਿਰ ਗੱਲ ਕਰਾਂਗੇ ਪ੍ਰਸ਼ਾਸਨ ਕੀ ਕਹਿੰਦੀ ਆ ਇਹਨਾਂ ਪਰਿਵਾਰ ਸਵੇਰੇ ਆਣ ਤੁਰ ਪਏ ਬਿਹਾਰ ਪੰਜਾਬ ਤੋਂ ਦੂਰੇ ਹੋਇਆ ਜੀ ਪ੍ਰਵਾਸੀ ਤੋਂ ਜਦੋਂ ਆਣਗੇ ਤਾਂ ਉਹਨਾਂ ਨਾਲ ਗੱਲ ਕਰਾਂਗੇ ਕੀ ਕਹਿੰਦੇ ਆ ਫਿਰ ਆਪਾਂ ਸਭ ਗਾਂ ਸਟੱਪ ਚ ਸਰ ਤੁਹਾਡੀ ਜਿਹੜੀ ਯੂਨੀਅਨ ਅਗਰੇ ਇੱਥੇ ਇਕੱਠੇ ਹੋ ਰਹੇ ਸਿਵਲ ਹਸਪੀਟਲ ਬੰਦੇ ਹੁਣ ਇਸੇ ਚੀਜ਼ ਨੂੰ ਲੈ ਕੇ ਵਿਚਾਰ ਵਿਮਰਸ਼ ਹੋ ਰਿਹਾ ਕਿ ਕਿਦਾਂ ਸਰ ਜੀ ਯੂਨੀਅਨ ਤੇ ਇੱਕ ਚੀਜ਼ ਹੈਗੀ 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 ਇਹ ਇਨਸਾਨੀਅਤ ਤੌਰ ਤੇ ਮੰਨਦਾ ਹੀ ਉਹਦੇ ਕੋਲ ਆਪਣਾ ਕੋਈ ਬੰਦਾ ਮਰਦਾ ਨਾ ਹੀ ਕਿਉਂਕਿ ਸਾਡੀ 12-13000 ਤਨਖਾਹ ਵੱਧ ਤਨਖਾਹ ਨਹੀਂ ਹੈਗੀ ਠੀਕ ਹੈ ਜਿਆਦਾ ਹੈ ਕਿ ਜਾ ਕੇ ਪਿੱਛੇ ਲੈਂਡਰ ਨੂੰ ਬੋਤੇ ਨਹੀਂ ਹੈਗੇ ਜੀ ਸਾਰੇ ਗਰੀਬ ਕਰਾਂ ਦੇ ਬੰਦੇ ਆ ਓਕੇ ਸੋਕੇ ਕੰਮ ਕਰਦੇ ਆ ਉਹ ਕਿ ਪਤਾ ਸਵੇਰੇ ਕੰਮ ਤੇ ਜਾਂਦੇ ਸ਼ਾਮ ਨੂੰ ਘਰੇ ਆਉਣਾ ਨਹੀਂ ਆਉਣਾ ਕਿਸੇ ਨੂੰ ਕੁਝ ਨਹੀਂ ਪਤਾ ਜੀ ਠੀਕ ਹੈ ਜੀ ਹੁਣ ਹੀ ਬੰਦਾ ਸਵੇਰੇ ਘਰੋਂ ਨ ਇਹ ਹੋਣ ਨਹੀਂ ਆ ਥੋੜੇ ਦਿਨ ਮੇਰੇ ਹਰਜੀਤ ਮੁੰਡਾ ਸੀ ਅਗਰ ਉਹ ਦੋ ਚ ਕੰਮ ਕਰਦਾ ਸੀ ਉਹਦੀ ਰੀਡ ਦੀ ਸਾਡੀ ਮੰਨ ਕੇ ਪਈ ਆ ਜੀ ਉਹ ਮੰਨ ਕੇ ਨਹੀਂ ਉਹ ਪਲੇਟਾਂ ਪਈਆਂ ਜੀ ਡਾਕਟਰ ਨੇ ਕਹਿੰਦਾ ਸਾਲ ਇੱਕ ਤੋਂ ਮੋਟਰਸਾਈਕਲ ਨਹੀਂ ਚਲਾ ਸਕਦਾ ਸਾਲ ਇੱਕ ਲਈ ਬੈੱਡ ਤੇ ਪਿਆ ਗਿਆ ਜੀ ਉਹ ਕਰ ਕਿਦਾਂ ਚੱਲੂ ਦੇਖੋ ਜੀ ਠੀਕ ਹੈ ਤੇ ਹੁਣ ਹਾਲ ਦੀ ਫਿਲਹਾਲ ਅਗਲੀ ਕਾਰਵਾਈ ਕੀ ਕੀਤੀ ਜਾਊਗੀ ਤੁਹਾਡੇ ਵੱਲੋਂ ਕਾਰਵਾਈ ਅਸੀਂ ਸਵੇਰੇ ਵੀ ਦੇਖਾਂਗੇ ਸਵੇਰੇ ਆ ਕੇ ਮਿਲਾਂਗੇ ਪਹਿਲੇ ਇਹਨਾਂ ਨੂੰ ਜੀ ਇਸ ਟਾਈਮ ਤੇ ਆਪਣੇ ਉਹਨਾਂ ਨੇ ਬਰਫ ਚ ਲਾਈ ਹੋਈ ਬੋਡੀ ਆ ਜੀ ਬਾਕੀ ਜੇ ਸਵੇਰੇ ਧੱਕੇ ਨਾਲ ਪੁਸ਼ਾਉਣ ਕਰਨਗੇ ਤਾਂ ਅਸੀਂ ਆਪਣੀ ਜੋ ਹੋਊਗੀ ਕਾਰਵਾਈ ਆਪਣੇ ਕਰਾਂਗੇ ਤਾਂ ਕਾਸ਼ਿ ਗਰਸ਼ ਕਰਾਂਗੇ One of the premium and prestigious professional institutes providing a wide range of professional courses with 100% placement assistance. We are Sri Sai Group of Institutes.